ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਤਿਉਹਾਰ ਮੁਕੇਰੀਆਂ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਪੂਰਾ ਸ਼ਹਿਰ ਸ਼੍ਰੀ ਕ੍ਰਿਸ਼ਨ ਜੀ ਦੇ ਰੰਗਾਂ ਵਿੱਚ ਰੰਗਿਆ ਪਿਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਮੁਕੇਰੀਆਂ ਨਹੀਂ, ਇਹ ਬਰਿੰਦਾਵਨ ਹੈ। ਸ਼ਹਿਰ ਦੇ ਗਊਸ਼ਾਲਾ ਧਾਮ ਵਿੱਚ ਝਾਂਕੀਆਂ ਦੇ ਨਾਲ ਨਾਲ ਭਜਨ ਸਮਰਾਟ ਕਾਮੇਸ਼ਵਰ ਕ੍ਰਿਸ਼ ਸ੍ਰੀ ਧਾਮ ਬਰਿੰਦਾਵਨ ਵਾਲਿਆਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਭਜਨਾਂ ਦਾ ਗੁਣਗਾਨ ਕਰਤਾ ਕੀਤਾ। ਗੋਪਾਲ ਗਊ ਧਾਮ ਗਊ ਮਾਤਾ ਮੁਕੇਰੀਆਂ ਕਮੇਟੀ ਦੀ ਤਰਫੋਂ ਇਲਾਕਾ ਨਿਵਾਸੀਆਂ ਨੂੰ ਦਿੱਤੀਆਂ ਗਈਆਂ ਵਧਾਈਆਂ। ਕਮੇਟੀ ਦੇ ਪ੍ਰਧਾਨ ਜੀ ਸ਼੍ਰੀ ਅਸ਼ੋਕ ਸ਼ਰਮਾ ਜੀ ਨੇ ਇਸ ਸ਼ੁਭ ਦਿਨ ਤੇ ਲੋਕਾਂ ਨੂੰ ਜੀ ਆਇਆਂ ਕੀਤਾ। ਸ਼ਹਿਰ ਦੇ ਜਾਣੇ ਮਾਨੇ ਵਿਅਕਤੀ ਇਸ ਜਨਮ ਕ੍ਰਿਸਮਸ 'ਚ ਆਪਣਾ ਆਪਣਾ ਯੋਗਦਾਨ ਪਾ ਰਹੇ ਸਨ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸ੍ਰੀ ਵਿਨੋਦ ਕੁਮਾਰ ਜੀ ਫੌਜੀ, ਉਹਨਾਂ ਦੀ ਤਰਫੋਂ ਦੋ ਲੱਖ ਰੁਪਏ ਦਾ ਚੈੱਕ ਗਊ ਧਾਮ ਪ੍ਰਧਾਨ ਸ੍ਰੀ ਅਸ਼ੋਕ ਸ਼ਰਮਾ ਜੀ ਨੂੰ ਭੇਂਟ ਕੀਤਾ। ਜਿਹੜੀਆਂ ਤੁਸੀਂ ਅੱਜ ਦੇਖ ਰਹੇ ਹੋ ਸਕਰੀਨ ਤੇ, ਇਹ ਮੁਕੇਰੀਆਂ ਸ਼ਹਿਰ ਦੇ ਵੱਖ-ਵੱਖ ਮੰਦਰਾਂ ਤੋਂ ਹਨ, ਜਿਵੇਂ ਕਿ ਸੀਤਲਾ ਮੰਦਰ, ਗਊ ਧਾਮ ਮੁਕੇਰੀਆਂ, ਪਰਮਹੰਸ ਬਾਗ, ਫੱਤੂਵਾਲ ਰੋਡ ਮੁਕੇਰੀਆਂ, ਪਰਮਹੰਸ ਬਾਗ। ਇਸ ਪ੍ਰੋਗਰਾਮ ਦੀ ਰਹਿਨੁਮਾਈ ਉੱਘੇ ਸਮਾਜ ਸੇਵਕ ਸ੍ਰੀ ਕਮਲ ਖੋਸਲਾ ਜੀ ਨੇ ਆਪਣੀ ਮਧੁਰ ਆਵਾਜ਼ ਰਾਹੀਂ ਕੀਤੀ। ਇਸ ਮੌਕੇ ਕਮੇਟੀ ਦੇ ਸਾਰੇ ਮੈਂਬਰ ਹਾਜ਼ਰ ਸਨ। ਵਿਸ਼ੇਸ਼ ਮੌਕੇ ਪਹੁੰਚੇ ਐਸਡੀਐਮ ਮੁਕੇਰੀਆਂ, ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਫੌਜੀ, ਐਮਸੀ ਵਿਨੋਦ ਕੁਮਾਰ ਫੌਜੀ, ਮੰਗਲੇਸ਼ ਕੁਮਾਰ ਜੱਜ, ਸਾਬੀ ਜੀ, ਮੈਡਮ ਇੰਦੂ ਬਾਲਾ ਜੀ, ਪ੍ਰਧਾਨ ਰਵਿੰਦਰ ਸਿੰਘ ਜੀ, ਅਜੇ ਅਗਰਵਾਲ ਜੀ, ਰਮੇਸ਼ ਪਿੰਕੀ ਜੀ, ਚੈਰੀ ਭਾਬੀ ਜੀ, ਅਸ਼ਵਨੀ ਕੁਮਾਰ, ਪ੍ਰਦੀਪ ਖਤਰਾ ਜੀ, ਮੱਖਣ ਸਿੰਘ ਜੀ, ਵੱਖ-ਵੱਖ ਸ਼ਹਿਰ ਦੀਆਂ ਸੰਸਥਾ ਤੋਂ ਪਹੁੰਚੇ ਸਾਰੇ ਹੀ ਪਤਵੰਤੇ ਸੱਜਣਾ ਦਾ ਅਸ਼ੋਕ ਕੁਮਾਰ ਜੀ ਵੱਲੋਂ ਜੀ ਆਇਆਂ ਕੀਤਾ ਗਿਆ।
ਤੁਹਾਡਾ ਵੀ ਸਾਰਿਆਂ ਦਾ ਅਤੀ ਧੰਨਵਾਦ ਕਰਦਾ ਆਪ ਸਭ ਨੂੰ ਸਾਡੀ ਗਊਸ਼ਾਲਾ ਦੀ ਤਰਫ ਤੋਂ। ਔਰ ਇੱਕ ਮੇਰੀ ਬੇਨਤੀ ਹੋਰ ਹੈ ਕਿ ਸਿਰਫ ਜਨਮ ਅਸ਼ਟਮੀ ਤੇ ਗਊਸ਼ਾਲਾ ਨਹੀਂ ਆਉਣਾ, ਡੇਲੀ ਕੋਸ਼ਿਸ਼ ਕਰਿਆ ਕਰੋ।